ਨਬਾਲਗ ਬੱਚੇ ਨਹੀਂ ਚਲਾ ਸਕਦੇ ਹਨ ਦੋ ਪਹੀਏ ਵਾਹਤੇ ਚਾਰ ਪਹੀਏ ਸੁਭਾਸ਼ ਭਗਤ ਇਨਚਾਰਜ ਪੀਸੀਆਰ ਹੁਸ਼ਿਆਰਪੁਰ ਵੱਲੋਂ ਨਵੇਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਸੰਬੰਧੀ 2019 ਤਹਿਤ ਮਾਪਿਆਂ ਨੂੰ ਅਪੀਲ ਹੋ ਸਕਦੀ ਹੈ ਮਾਪਿਆਂ ਨੂੰ 3 ਸਾਲ ਦੀ ਸਜ਼ਾ ਜਾਫਿਰ ਹੋ ਸਕਦਾ ਹੈ 25000 ਰੁਪਏ ਦਾ ਜੁਰਮਾਨਾ ਆਓ ਦੇਖਦੇ ਹਾਂ ਪੂਰੀ ਖਬਰ ਮੈਂ ਐਸਐਸਆਈ ਸੁਭਾਸ਼ ਭਗਤ ਇਨਚਾਰਜ ਪੀਸੀਆਰ ਡਿਸਟ੍ਰਿਕਟ ਹੁਸ਼ਿਆਰਪੁਰ ਆਪ ਸਮੂਹ ਪੰਜਾਬ ਨਿਵਾਸੀਆਂ ਨੂੰ ਇੱਕ ਬਹੁਤ ਹੀ ਵਧੀਆ ਜਾਣਕਾਰੀ ਦੇਣੀ ਚਾਹੁੰਦਾ ਕਿ ਮੋਟਰ ਵਹੀਕਲ ਸੋਡ ਐਕਟ 2019 ਤਹਿਤ ਜੋ ਨਬਾਲਗ ਬੱਚੇ ਆ ਛੋਟੇ ਬੱਚੇ ਆ ਉਹ ਦੋ ਪਹੀਆ ਵਹੀਕਲ ਤੇ ਚਾਰ ਪਹੀਆ ਵਹੀਕਲ ਜਿਹੜਾ ਉਹ ਨਹੀਂ ਚਲਾ ਸਕਦੇ ਅਗਰ ਕੋਈ ਬੱਚਾ ਨਬਾਲਗ ਬੱਚਾ ਦੋ ਪਹੀਆ ਵਹੀਕਲ ਜਾਂ ਚਾਰ ਪਹੀਆ ਵਹੀਕਲ ਚਲਾਉਂਦਾ ਹੈ ਉਹਦੇ ਜਿਹੜੇ ਮਾਤਾ ਪਿਤਾ ਆ ਉਹਨਾਂ ਨੂੰ 3 ਸਾਲ ਦੀ ਕੈਦ ਤੇ 25000 ਰੁਪਏ ਜੁਰਮਾਨਾ ਹੋ ਸਕਦਾ ਇਸੇ ਤਰ੍ਹਾਂ ਅਗਰ ਕੋਈ ਬੱਚਾ ਕਿਸੇ ਆਪਣੇ ਰਿਸ਼ਤੇਦਾਰ ਕੋਲੋਂ ਜਾਂ ਆਪਣੇ ਕਿਸੇ ਆਂਡਗਵਾਂਡ ਤੋਂ ਕੋਈ ਦੋ ਪਹੀਆ ਵਹੀਕਲ ਜਾਂ ਚਾਰ ਪਹੀਆ ਵਹੀਕਲ ਮੰਗ ਕੇ ਚਲਾਉਂਦਾ ਹੈ ਤਾਂ ਉਸ ਵਹੀਕਲ ਦਾ ਜੋ ਮਾਲਕ ਹੈ ਉਸਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਸੋ ਮੇਰੀ ਆਪ ਸਭ ਨੂੰ ਬੜੀ ادب ਤੇ ਸਤਿਕਾਰ ਨਾਲ ਬੇਨਤੀ ਹੈ ਕਿ ਆਪ ਆਪਣੇ ਬੱਚਿਆਂ ਨੂੰ ਦੋ ਪਹੀਆ ਵਹੀਕਲ ਚਾਰ ਪਹੀਆ ਵਹੀਕਲ ਨਾ ਦਿਓ ਤਾਂ ਜੋ ਉਹ ਆਪਣੀ ਜ਼ਿੰਦਗੀ ਜਿਹੜੀ ਹੈ ਸੁੱਖਮਈ